ਡਰਾਈਵਰਾਂ ਦੀ ਹੜਤਾਲ ਨਾਲ ਦੇਸ਼ ਦੀ ਅਰਥ ਵਿਵਸਥਾ ਤੇ ਅਸਰ ਪੈਦਾ ਹੋਇਆ ਵਿਖਾਈ ਦੇ ਰਿਹਾ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ ਮੋਗਾ ਸ਼ਹਿਰ ਦੀਆਂ ਜਿੱਥੇ ਕਿ ਤੁਸੀਂ ਸਾਬ ਵੇਖ ਸਕਦੇ ਹੋ ਕਿ ਕਿੰਜ પેટ્રોલ ਪੰਪ ਦੇ ਬਾਹਰ ਲੰਬੀਆਂ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਤੇ પેટ્રોલ ਪੰਪ ਮਾਲਿਕ પેટ્રોલ ਪੰਪ ਨੂੰ ਡਰਾਈ ਕੋਸ਼ਿਸ਼ ਕਰਦੇ ਹੋਏ ਲੋਕਾਂ ਨੂੰ ਬੇਨਤੀ ਕਰ ਰਹੇ ਨੇ ਕਿ ਹੁਣ ਉਨ੍ਹਾਂ ਕੋਲ પેટ્રોલ ਜਾਂ ਡੀਜ਼ਲ ਸਪਲਾਈ ਕਰਨ ਲਈ ਨਹੀਂ ਹੈ ਦੂਜੇ ਪਾਸੇ ਮੰਡੀਆਂ ਦਾ ਵੀ ਕੁਝ ਅਜੀਹਾ ਹੀ ਹਾਲ ਹੈ ਜਿੱਥੇ ਸਬਜ਼ੀਆਂ ਨਹੀਂ ਸਮੇਂ ਸਿਰ ਪਹੁੰਚੀਆਂ ਤੇ ਮੰਡੀਆਂ 'ਚ ਮੌਜੂਦ ਲੋਕਾਂ ਦਾ ਵੀ ਕਹਿਣਾ ਹੈ ਕਿ ਟਰੱਕ ਡਰਾਈਵਰਾਂ ਦੀ ਹੜਤਾਲ ਕਾਰਨ ਉਹਨਾਂ ਦੇ ਕਾਰੋਬਾਰ ਤੇ ਅਸਰ ਹੋ ਰਿਹਾ ਹੈ ਜਿਸ ਕਾਰਨ ਸਬਜ਼ੀਆਂ ਸਹੀ ਸਮੇਂ ਤੇ ਨਹੀਂ ਪਹੁੰਚ ਰਹੀਆਂ ਤੇ ਆਮ ਲੋਕਾਂ ਨੂੰ ਸਬਜ਼ੀਆਂ ਦੀ ਸਪਲਾਈ ਨਹੀਂ ਹੋ ਰਹੀ ਤੇ ਜਿਸ ਦੇ ਨਾਲ ਹੁਣ ਸਬਜ਼ੀਆਂ ਦੇ ਭਾਅ ਵੀ ਵੱਧ ਸਕਦੇ ਨੇ ਸੋ ਅਜਿਹੇ 'ਚ ਹਰ ਇੱਕ ਜਣਾ ਇਹੀ ਉਮੀਦ ਕਰ ਰਿਹਾ ਹੈ ਕਿ ਜੋ ਕਾਨੂੰਨ ਬਣਾਇਆ ਗਿਆ ਹੈ ਸਰਕਾਰ ਵੱਲੋਂ ਉਸ ਵਿੱਚ ਕੁਝ ਬਦਲਾਅ ਲਿਆਇਆ ਜਾਏ ਟਰੱਕ ਡਰਾਈਵਰਾਂ ਦੇ ਹਿੱਤ ਬਾਰੇ ਵੀ ਸੋਚਿਆ ਜਾਏ ਅਜਿਹੇ ਵਿੱਚ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕਦੋਂ ਟਰੱਕ ਡਰਾਈਵਰਾਂ ਦੀ ਹੜਤਾਲ ਖਤਮ ਹੁੰਦੀ ਹੈ ਤੇ ਆਮ ਲੋਕਾਂ ਨੂੰ ਜੋ ਆਮ ਲੋਕਾਂ ਨੂੰ ਪੈਟਰੋਲ ਜਾਂ ਡੀਜ਼ਲ ਲੈਣ ਤੋਂ ਇਲਾਵਾ ਸਬਜ਼ੀਆਂ ਖਰੀਦਣ ਲਈ ਵੀ ਹੁਣ ਦਿੱਕਤ ਆ ਸਕਦੀ ਹੈ ਉਸ ਦਾ ਹੱਲ ਕਦੋਂ ਹੋਏਗਾ ਰਮੇਸ਼ ਸਿੰਘ ਜੀ ਜੀ ਪ੍ਰੋਬਲਮ ਆ ਰਹੀ ਆ ਬਾਈ ਜੀ ਤੇਲ ਖਤਮ ਹੋ ਚੱਲਿਆ ਜੀ ਡੀਜ਼ਲ ਜੀ ਪੈਟਰੋਲ ਦਾ ਵਾਧੂ ਹੈ ਜੀ ਡੀਜ਼ਲ ਖਤਮ ਹੋ ਚੱਲਿਆ ਜੀ ਠੀਕ ਹੈ ਕਿਹੜਾ ਕਹਿੰਦੇ ਜਾਓ ਕਿ ਸਰਕਾਰਾਂ ਨੇ ਜਿਹੜਾ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਜੋ ਇਹ ਮਰੂ ਕਾਨੂੰਨ ਬਣਾਏ ਆ ਇਹਨਾਂ ਲਈ ਡਰਾਈਵਰਾਂ ਲਈ ਭਰਾਵਾਂ ਲਈ ਉਹਨਾਂ ਨੂੰ ਉਹਦੇ ਵਿੱਚ ਸੋਧ ਕਰਨੀ ਚਾਹੀਦੀ ਹੈ ਜੀ ਪਾਰੀਆਂ ਨੂੰ ਗੱਡੀਆਂ ਨਹੀਂ ਮਿਲਦੀਆਂ ਪਈਆਂ ਦੇਖੋ ਗੱਡੀਆਂ ਟਰੈਵਲ ਮਾਲ ਗੱਡੀਆਂ ਤੇ ਆਉਣਾ ਟਰਾਂਸਪੋਰਟ ਤੇ ਆਉਣਾ ਜੀ ਸਾਰਾ ਟੋਟਲ ਮਾਲ ਸਾਡਾ ਕੱਚਾ ਮਾਲ ਹੈ ਜੀ ਇਹ ਟਰਾਂਸਪੋਰਟ ਤੇ ਆਉਂਦਾ ਜਦੋਂ ਸਾਡੀਆਂ ਮੰਡੀਆਂ 'ਚ ਮਾਲ ਨਹੀਂ ਆਊਗਾ ਤੇ ਆਮ ਪਬਲਿਕ ਕੋਲੇ ਮਾਲ ਪਹੁੰਚਣਾ ਨਹੀਂਗਾ ਜੀ ਉਹ ਆਟੋਮੈਟਿਕਲੀ ਤੇਜ਼ ਹੋਊਗਾ ਜੀ ਤੇ ਕੀ ਰੇਟ ਤੇ ਜੇ ਗੱਲ ਕਰੀਏ ਕਿੰਨਾ ਕੁ ਫਰਕ ਪੈ ਜੂਗਾ ਸਬਜੀ ਦਾ ਲੋਕਾਂ ਨੂੰ ਚਿਲਣਾ ਪਊਗਾ ਬਾਜੀ ਰੇਟ ਦਾ ਹਰ ਚੀਜ਼ ਦਾ 5 ਤੋਂ 10 ਰੁਪਏ ਦਾ ਡਿਫਰੈਂਟ ਅੱਜ ਤੱਕ ਦਾ ਹਲੇ ਪਹਿਲਾ ਦਿਨ ਆ ਅੱਜ ਦਾ ਅੱਜ ਤੋਂ ਜੇ ਹੜਤਾਲ ਜਿਵੇਂ ਜਿਵੇਂ ਵਧੀ ਗਈ ਓਵੇਂ 5-10 ਰੁਪਏ ਪੈ ਪਈ ਜਾਣੇ ਆ ਜੀ ਦੇਖੋ ਮੰਡੀ 'ਚ ਵੀ ਰੌਣਕ ਉਹ ਗੱਲ ਪਹਿਲਾਂ ਵਾਲੀ ਨਹੀਂ ਰਹੀ ਆ ਜੀ ਸਰ ਅੱਜ ਕੋਈ ਮਾਲ ਹੀ ਨਹੀਂ ਆਇਆ ਜੀ ਮੰਡੀ ਦੇ ਵਿੱਚ ਜਿਹੜਾ ਬਾਹਰੋਂ ਆਉਣ ਵਾਲਾ ਲੋਕਲ ਪੈਦਾਵਾਰ ਹੈ ਜਿਵੇਂ ਗਾਜਰ ਲੋਕਲ ਚਲਦੀ ਆਲੂ ਲੋਕਲ ਚਲਦਾ ਇਹ ਚੀਜ਼ਾਂ ਆਈਆਂ ਬਾਕੀ ਬਾਹਰ ਵਾਲੀ ਚੀਜ਼ ਹੀ ਨਹੀਂ ਆਈ ਕੋਈ ਸਰਕਾਰਾਂ ਨੂੰ ਕੀ ਕਹਿਣਾ ਜਾਊਗਾ ਜਿਹੜੀਆਂ ਆਮ ਜਨਤਾ ਪੇਸ਼ ਦੇਖੋ ਸਰਕਾਰਾਂ ਨੂੰ ਪਹਿਲਾਂ ਇਹ ਚੀਜ਼ਾਂ ਤੇ ਵਿਚਾਰ ਕਰਨੀ ਚਾਹੀਦੀ ਆ ਫਿਰ ਕੋਈ ਕਾਨੂੰਨ ਅੱਗੇ ਲੈ ਕੇ ਜਾਣੇ ਚਾਹੀਦੇ ਇਸ ਚੀਜ਼ ਦਾ ਖਾਮੀਆਂ ਜਾਂ ਲੋਕਾਂ ਨੂੰ ਭੁਗਤਣਾ ਪਊਗਾ ਅੱਜ ਕੱਲ ਦੇ ਵਿੱਚ ਹੀ ਲੋਕਾਂ ਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਦੇਖਣੀ ਹੈ ਡੀਜ਼ਲ ਦੇ ਵੀ ਬੱਸਾਂ ਬੰਦ ਕਰ ਦਿੱਤਾ ਗਿਆ ਤੇ ਉਹਦਾ ਵੀ ਆਪਾਂ ਨੂੰ ਡੀਜ਼ਲ ਤੇ ਪੈਟਰੋਲ ਤੇ ਹੁਣ ਪੰਪਾਂ ਤੇ ਡੀਜ਼ਲ ਨਹੀਂ ਮਿਲ ਰਿਹਾ ਤੁਸੀਂ ਇਹ ਵੇਖੋ ਕਿੰਨੀ ਵੱਡੀ ਗੱਲ ਹੈ ਤੇ ਅੱਜ ਹਾਲ ਪਹਿਲਾ ਦਿਨ ਅੱਜ ਜੇ 2-4 ਦਿਨ 5-3 ਦਿਨ ਹਦ ਤਾਲ ਚੱਲ ਗਈ ਤਾਂ ਇਹ ਹਾਹਾਕਾਰ ਮੱਚੂਗੀ ਜੀ ਇੱਥੇ ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਜਰੀਏ ਦੇਖੋ ਜੀ ਸਰਕਾਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੇ ਕੋਈ ਚੰਗੇ ਕਾਨੂੰਨ ਲਿਆਓ ਪਹਿਲਾਂ ਉਸ ਨੂੰ ਸੋਧ ਕਰੋ ਚੰਗੀ ਤਰ੍ਹਾਂ ਸੋਧ ਕਰਕੇ ਉਹਦਾ ਪ੍ਰੈਕਟੀਕਲ ਕਰਕੇ ਦੇਖੋ ਇਹ ਚੀਜ਼ ਦਾ ਕੀ ਬਣੂਗਾ ਜੀ ਫਿਰ ਉਸ ਤੋਂ ਬਾਅਦ ਲਾਗੂ ਕਰੋ ਸਰ ਮੋਗਾ ਜ਼ਿਲ੍ਹੇ 'ਚ ਤਕਰੀਬਨ 156 ਪੰਪ ਆ ਜਿਹਦੇ 'ਚੋਂ 25 ਤੋਂ 26 ਹੁਣ ਤੱਕ ਡਰਾਈ ਹੋ ਚੁੱਕੇ ਆ ਤੇ ਹੋਰ 2 ਘੰਟਿਆਂ ਤੱਕ ਜਿਹੜਾ ਅੰਕੜਾ ਅੱਧ ਤੱਕ ਚਲਿਆ ਜਾਊਗਾ ਤੇ ਹੋ ਸਕਦਾ ਸ਼ਾਮ ਤੱਕ ਜਾਂ ਕੱਲ ਸਵੇਰ ਤੱਕ ਸਾਰਾ ਜ਼ਿਲ੍ਹਾ ਹੀ ਡਰਾਈ ਹੋ ਜਾਵੇ ਕੀ ਰੀਜ਼ਨ ਕੀ ਆ ਸਰ ਸਰ ਜਿਹੜੇ ਟਰਾਂਸਪੋਰਟਰ ਆ ਜਿੱਥੋਂ ਸਾਨੂੰ ਟਰਮੀਨਲ ਤੋਂ ਜਿਹੜੀਆਂ ਗੱਡੀਆਂ ਆਉਂਦੀਆਂ ਉਹ ਡਰਾਈਵਰਾਂ ਨੇ ਸਟ੍ਰਾਈਕ ਕੀਤੀ ਵੀ ਆ ਇਸ ਲਈ ਸਾਨੂੰ ਜਿਹੜੀ ਸਪਲਾਈ ਆ ਪੰਪਾਂ ਤੇ ਮਿਲ ਨਹੀਂ ਰਹੀ ਇਹ ਆ 4 ਦਿਨ ਹੋ ਗਏ ਆ ਜੀ ਸਾਨੂੰ ਸਪਲਾਈ ਮਿਲ ਨਹੀਂ ਰਹੀ ਜੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ ਜੀ ਸਰ ਸਰਕਾਰ ਆਪ ਦੇ ਤੌਰ ਤੇ ਲੱਗੀ ਵੀ ਹੈ ਜੀ ਪੂਰੀ ਪ੍ਰੋਟਸ ਤੋਂ ਮਾਸ ਨਹੀਂ ਹੋ ਰੇ ਤੇ ਇਹ ਜਿਹੜਾ ਸਟ੍ਰਾਈਕ ਹੈ ਇਹ 올 ਇੰਡੀਆ ਲੈਵਲ ਤੇ ਪਹੁੰਚ ਪਹੁੰਚ ਰਹੀ ਹੈ ਜੀ ਜਿਹੜਾ ਕੰਡੂਰ ਬਣੇ ਹਿੱਟ ਐਂਡ ਰਨ ਦਾ ਜੀ ਅਗਰ ਮੰਨ ਲਓ ਸਟ੍ਰਾਈਕ ਵਿੱਚ ਡਰਾਈਵਰ ਕੀ ਕਹਿੰਦੇ ਕੋਦੇ ਤੱਕ ਖੜਦਾ ਰੱਖਣਗੇ ਜੀ ਉਹ ਬਿਲਕੁਲ ਵੀ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਜੀ ਉਹ ਮੰਨ ਨਹੀਂ ਰਹੇ ਕਿ ਉਹ ਕਹਿੰਦੇ ਵੀ ਇਹ ਕਾਨੂੰਨ ਜਿੰਨੀ ਦੇਰ ਵਾਪਸ ਨਹੀਂ ਹੁੰਦੇ ਉਹਨਾਂ ਚਿਰ ਅਸੀਂ ਸਟ੍ਰਾਈਕ ਤੇ ਰਾਵਾਂਗੇ ਜੀ ਜੀ ਤੇਲ ਫਿਰ ਕਿਸ ਤਰ੍ਹਾਂ ਪੂਰਾ ਕਰ ਰਹੇ ਹੁਣ ਕਈ ਪੰਪ ਤੇ ਤਾਂ ਤੇਲ ਖਤਮ ਹੋ ਚੁੱਕਿਆ ਪਰ ਤੁਸੀਂ ਕਿਸ ਤਰ੍ਹਾਂ ਲੈਣਾ ਲੰਮੀਆਂ ਲੱਗੀਆਂ ਲਾਈਨਾਂ ਲੰਮੀਆਂ ਲੱਗੀਆਂ ਜੀ ਲੋਕ ਸਾਡੇ ਦਾ ਨਾਰਾਜ਼ ਵੀ ਹੋ ਰਹੇ ਆ ਪਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਸਾਡਾ ਸਹਿਯੋਗ ਕਰਨ ਅਸੀਂ ਰਾਸ਼ਨਿੰਗ ਕਰਕੇ ਤੇਲ ਹੁਣ ਜਿਹੜਾ ਲੋਕਾਂ ਨੂੰ ਪਾ ਰਹੇ ਆ ਜੀ ਭੁਜੇ ਮੰਨ ਲਓ ਕਿਸੇ ਕੋਲ ਤੁਹਾਡੇ ਤੋਂ ਕੋਈ 50 ਲੀਟਰ ਮੰਗਦਾ ਤੇ ਅਸੀਂ ਉਹਨੂੰ ਕਹਿ ਰਹੇ ਹਾਂ ਵੀ 10 ਲੀਟਰ ਲੈ ਜਾਓ ਜੀ ਕਿਉਂਕਿ ਜਿੰਨੇ ਵੀ ਕਸਟਮਰ ਆ ਸਾਡਾ ਹੈਗਾ ਵੀ ਵੱਧ ਤੋਂ ਵੱਧ ਅਸੀਂ ਕਸਟਮਰਾਂ ਨੂੰ ਸਹਿਯੋਗ ਕਰੀਏ ਤੇ ਸਾਰਿਆਂ ਦਾ ਜਿਹੜਾ ਕੰਮ ਆ ਉਹ ਨੇਪਰੇ ਚੜੇ ਜੀ ਮੋਗਾ ਤੋਂ ਵਿਪਨ ਓਂਕਾਰਾ ਦੀ ਰਿਪੋਰਟ ਡੇਲੀ ਪੋਸਟ ਪੰਜਾਬੀ